ਆਹ ਦੇਖ ਲਓ, ਜਿਹੜੇ ਪਾਣੀ ਦੀ ਕਦਰ ਨਹੀਂ ਕਰਦੇ ਨਾ, ਆਹ ਨਾਲ ਨਾਲਾ ਚੱਲੀ ਜਾਂਦਾ, ਨਹਿਰ ਦੇ ਵਿੱਚੋਂ ਪਾਇਆ ਹੋਇਆ ਮੋਗਾ ਜਿਹੜਾ ਜਿਹਨੂੰ ਕਹਿੰਦੇ ਆ। ਤੇ ਆਹ ਪਾਣੀ ਭਰਨ ਆਇਆ ਵੀਰ। ਕਿੰਨੀ ਦੂਰੋਂ ਆਇਆ ਵੀਰੇ? ਇਹ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਨਾ, ਉਹ ਵੀਡੀਓ ਸਾਂਝੀ ਇਸ ਲਈ ਕਰ ਰਿਹਾ ਜੋ ਲੋਕ ਪਾਣੀ ਦੀ ਕਦਰ ਨਹੀਂ ਜਾਣਦੇ ਨਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਤਸਵੀਰਾਂ ਪਾਣੀ ਦੀ ਕਿੱਲਤ ਭਰੀਆਂ ਦਿਖਾਉਣ ਜਾ ਰਹੇ ਹਾਂ। ਮੈਂ ਤੁਹਾਡਾ ਆਪਣਾ ਦੋਸਤ ਰਾਜਵੀਰ ਸਿੰਘ ਕਚੂਰਾ। ਇਸ ਸਮੇਂ ਅਸੀਂ ਪੰਜਾਬ ਦੇ ਉਸ ਏਰੀਏ ਦੇ ਵਿੱਚ ਮੌਜੂਦ ਹਾਂ ਜਿੱਥੇ ਪਾਣੀ ਦੀ ਬਹੁਤ ਵੱਡੀ ਕਿੱਲਤ ਹੈਗੀ ਹੈ, ਪੀਣ ਯੋਗ ਪਾਣੀ ਨਹੀਂ ਹੈਗਾ। ਲੋਕ ਦੂਰ ਦੁਰਾਡੇ ਤੋਂ ਜਿਹੜਾ ਜਾ ਕੇ ਪਾਣੀ ਜਿਹੜਾ ਪੀਣ ਯੋਗ ਲਿਆਉਂਦੇ ਨੇ। ਮਿੱਠੇ ਨਲਕੇ ਦੀ ਖੋਜ ਕੀਤੀ ਜਾਂਦੀ ਹੈ, ਜਿੱਥੇ ਪਾਣੀ ਮਿੱਠਾ ਮਿਲਦਾ ਉਸ ਜਗ੍ਹਾ 'ਤੇ ਲੋਕ ਡਿਪੈਂਡ ਹੁੰਦੇ ਨੇ। ਫਿਰ ਉੱਥੇ ਲੋਕ ਵੱਡੇ ਪੱਧਰ 'ਤੇ ਇਕੱਠੇ ਹੁੰਦੇ ਨੇ, ਮਤਲਬ ਪਾਣੀ ਜਦੋਂ ਘਰਾਂ ਦੇ ਵਿੱਚ ਜਿਹੜਾ ਵਰਤਣ ਯੋਗ, ਪੀਣ ਯੋਗ ਜਿਹੜਾ ਪਾਣੀ ਭਰਨ ਦੇ ਲਈ। ਤੇ ਤਸਵੀਰਾਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰਦੇ ਹਾਂ, ਕਿਉਂਕਿ ਇਸ ਏਰੀਏ ਦੇ ਵਿੱਚ ਲਗਭਗ ਪਾਣੀ ਬਹੁਤ ਜ਼ਿਆਦਾ ਹੈਗਾ, ਪਰ ਪਾਣੀ ਖਰਾਬ ਹੋ ਚੁੱਕਿਆ, ਪਾਣੀ ਖਾਰੇ ਹੋ ਚੁੱਕੇ ਨੇ। ਜਦੋਂ ਘਰਾਂ ਦੇ ਵਿੱਚ ਬੋਰਵੈਲ ਕੀਤਾ ਜਾਂਦਾ ਹੈ ਤਾਂ ਪਾਣੀ ਖਾਰਾ ਨਿਕਲਦਾ ਹੈ, ਜੋ ਪੀਣ ਯੋਗ ਨਹੀਂ ਹੈਗਾ। ਫਿਰ 4-5-5 ਕਿਲੋਮੀਟਰ ਤੋਂ ਜਿੱਥੇ ਕਿਤੇ ਮਿੱਠਾ ਪਾਣੀ ਮਿਲਦਾ ਹੈ ਜਾਂ ਨਲਕੇ ਦੇ ਵਿੱਚ ਨਲਕੇ ਕੀਤੇ ਜਾਂਦੇ, ਨਲਕਿਆਂ ਦੇ ਵਿੱਚ ਮਿੱਠਾ ਪਾਣੀ ਮਿਲਦਾ ਹੈ, ਤਾਂ ਉਸ ਪਾਣੀ 'ਤੇ ਲੋਕ ਡਿਪੈਂਡ ਹੁੰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਖੇਤਾਂ ਦੇ ਹਾਲ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਇੱਥੋਂ ਦਾ ਕੁਛ ਖੁਸ਼ ਨਸੀਬ ਜਿਹੜਾ ਹਾਲ ਤੁਹਾਡੇ ਨਾਲ ਖੇਤਾਂ ਦਾ ਸਾਂਝਾ ਕਰਦੇ ਹਾਂ। ਇਹ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਨਾ, ਉਹ ਵੀਡੀਓ ਸਾਂਝੀ ਇਸ ਲਈ ਕਰ ਰਿਹਾ ਜੋ ਲੋਕ ਪਾਣੀ ਦੀ ਕਦਰ ਨਹੀਂ ਜਾਣਦੇ ਨਾ। ਇਹਨਾਂ ਲੋਕਾਂ ਤੋਂ ਪੁੱਛੋ ਪਾਣੀ ਦੀ ਕੀ ਕਦਰ ਆ। ਦੇਖੋ ਵੀਰ ਪਾਣੀ ਭਰ ਰਿਹਾ ਨਲਕੇ ਤੋਂ ਤੇ ਕਾਫੀ ਦੂਰ ਤੋਂ ਆਇਆ। ਪੁੱਛਦੇ ਆ ਵੀਰੇ, ਕੀ ਨਾਮ ਆ ਜੀ?
ਮੇਰਾ ਨਾਮ ਕ੍ਰਿਸ਼ਨ ਸਿੰਘ ਜੀ।
ਕਿੰਨੀ ਦੂਰੋਂ ਆਏ ਹੋ ਪਾਣੀ ਭਰਨ?
ਅਰਨੀ ਵਾਲੇ ਤੋਂ ਆਏ ਹਾਂ ਜੀ।
ਕਿੰਨਾ ਕਿਲੋਮੀਟਰ ਹੈ?
3-4 ਕਿਲੋਮੀਟਰ ਹੈ ਜੀ।
ਤੇ ਪਾਣੀ ਨਹੀਂ ਠੀਕ ਹੈਗਾ ਉੱਥੇ?
ਪਾਣੀ ਪਿੰਡ ਦਾ ਕੌੜਾ ਹੈ ਜੀ।
ਕੌੜਾ?
ਹਾਂਜੀ।
ਆ ਮਿੱਠਾ ਪਾਣੀ?
ਇਹ ਪਾਣੀ ਮਿੱਠਾ ਹੈ, ਕਿਉਂਕਿ ਇਹ ਵੀ ਹੌਲੀ ਹੌਲੀ ਕੌੜਾ ਹੋ ਰਿਹਾ ਹੈ।
ਆ ਦੇਖ ਲਓ, ਇੰਨੀ ਪਾਣੀ ਦੀ ਕਿੱਲਤ ਹੈਗੀ ਹੈ। ਤੇ ਹਾਲੇ ਅਸੀਂ ਮੋਟਰਾਂ ਚੱਲਦੀਆਂ ਛੱਡ ਦਿੰਦੇ ਹਾਂ, ਪਾਣੀ ਦੀ ਅਜਾਈਂ ਵਰਤੋਂ ਕਰੀ ਜਾਂਦੇ ਹਾਂ, ਹਨਾ। ਪਾਣੀ ਬੇਸ਼ੱਕ ਨਹੀਂ ਖਤਮ ਹੋ ਸਕਦਾ, ਪਰ ਜਿਹੜਾ ਪੀਣ ਵਾਲਾ ਪਾਣੀ ਜ਼ਰੂਰ ਖਤਮ ਹੋ ਸਕਦਾ। ਪਿੰਡ 'ਚ ਪਾਣੀ ਜ਼ਰੂਰ ਹੈਗਾ ਹੈ, ਪਰ ਪੀਣ ਯੋਗ ਨਹੀਂ ਹੈਗਾ। ਕਲਰ ਵਾਲਾ ਪਾਣੀ ਹੈਗਾ, ਖਾਰਾ ਪਾਣੀ ਹੈਗਾ ਹੈ, ਜਿਹੜਾ ਮਿੱਠੇ ਪਾਣੀ ਨੂੰ ਲੋਕ ਤਰਸ ਰਹੇ ਨੇ, 5-5 ਕਿਲੋਮੀਟਰ ਤੋਂ ਪਾਣੀ ਭਰਨ ਆ ਰਹੇ। ਪੀਓ ਬਾਪੂ ਪਾਣੀ। ਕੀ ਨਾਮ ਕੀ ਹੈ?
ਮਾਂਗ ਸਿੰਘ।
ਅੱਛਾ, ਇਹ ਮਿੱਠਾ ਪਾਣੀ ਹੈ? ਠੀਕ ਹੈ। ਕਿਹੜਾ ਏਰੀਆ ਹੈ?
ਪੰਜਾਬ।
ਅੱਛਾ, ਠੀਕ ਹੈ, ਪੀਓ ਪਾਣੀ। ਆ ਇੱਦਾਂ ਕੈਨੀਆਂ ਦੇਖ ਲਓ ਪਈਆਂ ਨੇ 20-20, 25, 30-30 ਲੀਟਰ ਦੀਆਂ, ਜਿਹੜੀਆਂ ਲੋਕ ਇਕੱਠੀਆਂ ਹੀ ਭਰ ਕੇ ਲਿਜਾਂਦੇ ਨੇ। ਜਿਹੜਾ ਪੀਣ ਯੋਗ ਪਾਣੀ ਹੈਗਾ, ਇਹੋ ਹੀ ਮੱਝਾਂ ਨੂੰ ਪਾਣੀ ਪਿਲਾਉਂਦੇ ਨੇ, ਕਿਉਂਕਿ ਉਹ ਪਾਣੀ ਜਿਹੜਾ ਪਿੰਡ ਦੇ ਵਿੱਚ ਹੈਗਾ ਜਾਂ ਸ਼ਹਿਰ ਦੇ ਵਿੱਚ ਹੈਗਾ, ਪਾਣੀ ਖਾਰਾ ਹੈਗਾ, ਪੀਣ ਯੋਗ ਨਹੀਂ ਹੈਗਾ।
ਤੇ ਕੈਨੀਆਂ ਲਗਭਗ ਹਰੇਕ ਘਰ ਨੇ ਜਿਹੜੀਆਂ 5, 10-10 ਕੈਨੀਆਂ ਰੱਖੀਆਂ ਹੋਈਆਂ ਨੇ, ਜਿਸ ਹਿਸਾਬ ਨਾਲ ਮਾਲ ਡੰਗਰ ਹੈਗਾ, ਕਈ ਮੁੱਲ ਵੀ ਲੈਂਦੇ ਨੇ। ਇਹ ਕੈਨੀ 20 ਰੁਪਏ ਮੁੱਲ ਮਿਲਦੀ ਹੈ ਜੀ। 20 ਰੁਪਏ ਦੀ ਜਿਹੜਾ ਕੈਨੀ ਮਿਲਦੀ ਆ। ਜਿਹੜਾ ਵਾਟਰ ਕੂਲਰ ਹੈਗਾ, 10 ਰੁਪਏ ਦਾ ਵੀ ਮਿਲਦਾ, 20 ਰੁਪਏ ਦਾ ਵੀ ਮਿਲਦਾ। ਜਿੱਦਾਂ ਆਪਣੇ ਸ਼ਹਿਰਾਂ ਦੇ ਵਿੱਚ ਜਾਂ ਆਪਣੇ ਏਰੀਏ ਦੇ ਵਿੱਚ ਦੇਖ ਸਕਦੇ ਹੋ ਕਿ ਪਾਣੀ ਜ਼ਰੂਰ ਮਿੱਠਾ ਹੈਗਾ, ਕੁਝ ਥਾਵਾਂ 'ਤੇ ਖਾਰਾ ਨਹੀਂ ਹੈਗਾ ਪਰ ਪੀਣ ਯੋਗ ਨਹੀਂ ਹੈਗਾ। ਉਸੇ ਤਰ੍ਹਾਂ ਹੀ ਇਸ ਏਰੀਏ ਦੇ ਵਿੱਚ ਅਸਲ ਦੇ ਵਿੱਚ ਘਰਾਂ ਦੇ ਵਿੱਚ ਵੀ ਜਿਹੜਾ ਨਲਕਾ ਜਦੋਂ ਕਰਦੇ ਨੇ, ਬੋਰਵੈਲ ਕਰਦੇ ਨੇ, ਤਾਂ ਪੀਣ ਯੋਗ ਪਾਣੀ ਨਹੀਂ ਨਿਕਲਦਾ। ਦੂਰ ਦੁਰਾਡੇ ਤੋਂ ਜਿਹੜੇ ਨਲਕੇ ਦੀ ਖੋਜ ਕੀਤੀ ਜਾਂਦੀ ਹੈ, ਜਿੱਥੇ ਮਿੱਠਾ ਪਾਣੀ ਮਿਲਦਾ ਤੇ ਉਸ ਜਗ੍ਹਾ 'ਤੇ ਲੋਕ ਨਿਰਭਰ ਹੁੰਦੇ ਨੇ, ਪਾਣੀ ਭਰਦੇ ਨੇ। ਠੀਕ ਹੈ ਜੀ। ਤੇ ਵਾਹਣ ਦੇਖ ਸਕਦੇ ਹੋ, ਇਸ ਸਾਈਡ ਜ਼ਿਆਦਾ ਜਿਹੜਾ ਨਰਮੇ ਦੀ ਫਸਲ ਹੁੰਦੀ ਆ ਜਾਂ ਲੋਕ ਬਾਗਾਂ ਬੂਗਾਂ 'ਤੇ ਡਿਪੈਂਡ ਹੈਗੇ ਆ, ਕਿਉਂਕਿ ਜਿਹੜੇ ਬਾਗ ਘੱਟ ਪਾਣੀ ਲੈਂਦੇ ਨੇ ਜਾਂ ਖਾਰੇ ਪਾਣੀ ਨੂੰ ਸਵੀਕਾਰ ਕਰਦੇ ਨੇ, ਜਿਵੇਂ ਬੇਰੀਆਂ ਹੋ ਗਈਆਂ ਜਾਂ ਕੁਛ ਅਜਿਹੇ ਫਲ ਹੈ ਨਾ, ਫਲਦਾਰ ਬੂਟੇ। ਤੇ ਏਰੀਆ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਏਰੀਏ ਦੇ ਵਿੱਚ ਹੋਰ ਤੁਹਾਨੂੰ ਇੱਕ ਚੀਜ਼ ਦਿਖਾਵਾਂ ਕਿ ਰੁੱਖ ਬਹੁਤ ਜ਼ਿਆਦਾ ਨੇ, ਬੇਸ਼ੱਕ ਪਾਣੀ ਦੀ ਕਮੀ ਹੈਗੀ ਏ। ਰੁੱਖ ਤੁਸੀਂ ਦੇਖ ਸਕਦੇ ਹੋ, ਇੱਧਰ ਬਾਗ ਨੇ ਕਿੰਨੂਆਂ ਦੇ, ਜੰਮੂਆਂ ਦੇ ਬਾਗ ਨੇ। ਤੁਸੀਂ ਇਹ ਸੜਕ ਦੇ ਕਿਨਾਰੇ ਵੀ ਦੇਖ ਸਕਦੇ ਹੋ, ਬਾਗ ਜਿਹੜਾ ਹੈਗਾ, ਰੁੱਖ ਲਾਏ ਹੋਏ ਨੇ ਜੰਮੂਆਂ ਦੇ। ਨਾਲੇ ਤਾਂ ਜਿਹੜਾ ਫਲਦਾਰ ਬੂਟਾ ਹੈਗਾ ਹੈ, ਠੇਕੇ 'ਤੇ ਚੰਗੀ ਕਮਾਈ ਹੁੰਦੀ, ਕਿਉਂਕਿ ਠੇਕੇ 'ਤੇ ਚੜ੍ਹਦੇ ਨੇ ਜਿਹੜੇ ਰੁੱਖ, ਲਗਾਤਾਰ ਲਾਈਨ ਵਾਈਜ਼, ਲੜੀ ਵਾਈਜ਼ ਲਾਏ ਹੋਏ ਨੇ ਜੰਮੂਆਂ ਦੇ ਰੁੱਖ। ਤੇ ਪਾਣੀ ਦੀ ਬਹੁਤ ਵੱਡੀ ਕਿੱਲਤ ਹੈਗੀ। ਪੰਜਾਬ ਦਾ ਏਰੀਆ ਹੈਗਾ, ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਹੈਗਾ ਹੈ ਏਰੀਆ ਅਰਨੀ ਵਾਲਾ।